ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਵਿਦੇਸ਼ ਤੋਂ ਆਈ ਤੇ ਭੁੱਲੀ ਭਟਕੀ ਇੱਕ ਪੰਜਾਬਣ ਨੂੰ ਆਪਣਾ ਪਿੰਡ ਤੇ ਪੁਰਾਣਾ ਪੰਜਾਬ ਦਿਖਾਉਣ ਲੱਗਿਆ ਜੀ। ਆਸ ਕਰਦੇ ਆ ਕਿ ਤੁਹਾਨੂੰ ਤੇ ਉਹਨੂੰ ਆਪਣਾ ਪਿੰਡ ਪਸੰਦ ਆਊਗਾ, ਜਿਹਦੇ ਵਿੱਚ ਮੇਰਾ ਸਾਥ ਦੇਊਗਾ ਮੇਰਾ ਛੋਟਾ ਭਾਈ ਸਾਦਕ ਅਲੀ। ਆ ਜਾ ਵੀ ਸਾਦਕ।
ਨਾ ਬਈ, ਛੱਡ ਯਾਰ, ਛੱਡ ਯਾਰ।
ਓਏ ਆ ਜਾ, ਆ ਜਾ, ਆ ਜਾ।
ਉਹ ਤੂੰ ਰਹਿਣ ਚੱਲ ਵੇਖੀ ਹੋ ਗਿਆ ਅੱਜ।
ਓਏ ਆ ਜਾ ਯਾਰ, ਆ ਜਾ। ਲੈ ਚੱਕੀ ਨਹੀਂ ਫਿਰ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ।
ਮੰਨ ਸਾਡੀ ਸਤਿ ਸ੍ਰੀ ਅਕਾਲ ਗੋਰੀਏ ਨੀ ਫਿਰ ਪਿੰਡ ਵੇਖ ਲਈ।
ਪਰ ਪਹਿਲਾਂ ਡੇਰੇ ਭੋਰੇ ਵਾਲੇ ਵਿੱਚ ਨਹੀਂ ਜਾ ਕੇ ਮੱਥਾ ਟੇਕ ਲਈ।
ਮੰਨ ਸਾਡੀ ਸਤਿ ਸ੍ਰੀ ਅਕਾਲ ਗੋਰੀਏ ਨੀ ਫਿਰ ਪਿੰਡ ਵੇਖ ਲਈ।
ਪਰ ਪਹਿਲਾਂ ਡੇਰੇ ਭੋਰੇ ਵਾਲੇ ਵਿੱਚ ਨਹੀਂ ਜਾ ਕੇ ਮੱਥਾ ਟੇਕ ਲਈ।
ਤਾਰਿਆਂ ਦੇ ਵਿੱਚ ਜਿਵੇਂ ਚੰਦ ਗੋਰੀਏ ਨੀ ਇਹ ਮਿੱਤਰਾਂ ਦਾ।
ਹਾਂ, ਮਿੱਤਰਾਂ ਦਾ ਪਿੰਡ ਸੁਖਾਨੰਦ ਗੋਰੀਏ ਨੀ ਇਹ ਮਿੱਤਰਾਂ ਦਾ।
ਹੋ ਮਿੱਤਰਾਂ ਦਾ ਪਿੰਡ
ਸੁਖਾਨੰਦ ਗੋਰੀਏ ਨੀ ਇਹ ਮਿੱਤਰਾਂ ਦਾ।
ਇਹ ਆ ਸਾਡੇ ਪਿੰਡ ਦਾ ਕਾਲਜ ਕੰਨਿਆ, ਦੇਸ਼ ਤੇ ਵਿਦੇਸ਼ ਵਿੱਚ ਹੋਇਆ ਮੰਨਿਆ।
ਭਾਵੇਂ ਲੋਕੀ ਧੀਆਂ ਨੂੰ ਮਕਾਈ ਜਾਂਦੇ ਨੇ, ਪਰ ਸਾਡੇ ਪਿੰਡ ਦੇ ਪੜਾਈ ਜਾਂਦੇ ਨੇ।
ਸਾਡਾ ਵੱਖਰਾ ਵੱਖਰਾ ਜ਼ਮਾਨੇ ਨਾਲੋਂ ਢੰਗ ਗੋਰੀਏ ਨੀ ਇਹ ਮਿੱਤਰਾਂ ਦਾ।
ਹਾਏ, ਮਿੱਤਰਾਂ ਦਾ ਪਿੰਡ ਸੁਖਾਨੰਦ ਗੋਰੀਏ ਨੀ ਇਹ ਮਿੱਤਰਾਂ ਦਾ।
ਹਾਂ, ਮਿੱਤਰਾਂ ਦਾ ਪਿੰਡ
ਸੁਖਾਨੰਦ ਗੋਰੀਏ ਨੀ ਇਹ ਮਿੱਤਰਾਂ ਦਾ।
ਹੁਣ ਆਪਾਂ ਪਹੁੰਚ ਗਏ ਸੁਸਾਇਟੀ ਵਿੱਚ ਨੀ, ਜਿਹੜੀ ਆ ਪੰਜਾਬ ਚੋਂ ਨੰਬਰ ਇੱਕ ਨੀ।
ਆਟੇ ਵਾਲੀ ਚੱਕੀ ਨਾਲ ਫੀਡ ਵੀ ਬਣੇ, ਤੇਲ ਵਾਲਾ ਪੰਪ ਹੱਟੀ ਸੌਦੇ ਦੀ ਸਣੇ।
ਨਾਲੇ ਸਾਰੇ ਨਾਲੇ ਸਾਰੇ ਖੇਤੀ ਵਾਲੇ ਸੰਦ ਗੋਰੀਏ ਨੀ ਇਹ ਮਿੱਤਰਾਂ ਦਾ।
ਹਾਂ, ਮਿੱਤਰਾਂ ਦਾ ਪਿੰਡ ਸੁਖਾਨੰਦ ਗੋਰੀਏ ਨੀ ਇਹ ਮਿੱਤਰਾਂ ਦਾ।
ਹਾਂ, ਮਿੱਤਰਾਂ ਦਾ ਪਿੰਡ ਸੁਖਾਨੰਦ ਗੋਰੀਏ ਨੀ ਇਹ
ਮਿੱਤਰਾਂ ਦਾ।
ਗੁਰੂ ਦਾ ਦੁਆਰਾ ਮੰਦਿਰ ਮਸੀਤ ਨੀ, ਆਪਸ ਵਿੱਚ ਗੂੜੀ ਰੱਖਦੇ ਪ੍ਰੀਤ ਨੀ।
ਚੁਗਲਾਂ ਦੀ ਉਂਗਲ ਤੇ ਚੜੇ ਨੀ ਕਦੇ, ਧਰਮਾਂ ਦੇ ਪਿੱਛੇ ਅਸੀਂ ਲੜੇ ਨੀ ਕਦੇ।
ਖੱਟੇ ਰੱਖੀ ਦੇ ਖੱਟੇ ਰੱਖੀ ਦੇ ਨੇ ਚੁਗਲਾਂ ਦੇ ਦੰਦ ਗੋਰੀਏ ਨੀ ਇਹ ਮਿੱਤਰਾਂ ਦਾ।
ਹਾਂ, ਮਿੱਤਰਾਂ ਦਾ ਪਿੰਡ ਸੁਖਾਨੰਦ ਗੋਰੀਏ ਨੀ ਇਹ ਮਿੱਤਰਾਂ ਦਾ।
ਹਾਏ ਨੀ ਮਿੱਤਰਾਂ ਦਾ
ਪਿੰਡ ਸੁਖਾਨੰਦ ਗੋਰੀਏ ਨੀ ਇਹ ਮਿੱਤਰਾਂ ਦਾ।
ਪੜਨਾ ਪੜਾਉਣਾ ਹੀ ਅਸੂਲ ਸਾਡੇ ਆ, ਹਾਈ ਤੇ ਪ੍ਰਾਇਮਰੀ ਸਕੂਲ ਸਾਡੇ ਆ।
ਜੀਐਨ ਵਾਲੇ ਵੀ ਨੀ ਘੱਟ ਕਰਦੇ, ਵੇਖ ਲੈ ਨਤੀਜੇ ਜਮਾ ਅੱਤ ਕਰਦੇ।
ਖੇਡਾਂ 'ਚ ਖੇਡਾਂ 'ਚ ਵੀ ਹੌਸਲੇ ਬੁਲੰਦ ਗੋਰੀਏ ਨੀ ਇਹ ਮਿੱਤਰਾਂ ਦਾ।
ਹਾਏ, ਮਿੱਤਰਾਂ ਦਾ ਪਿੰਡ ਸੁਖਾਨੰਦ ਗੋਰੀਏ ਨੀ ਇਹ ਮਿੱਤਰਾਂ ਦਾ।
ਉਧਰੋਂ ਦੀ ਚੱਲਦੇ ਆ ਸੱਥ ਵੱਲ ਦੀ, ਉੱਥੇ ਮੈਂ ਦਿਖਾਊਂ ਤੈਨੂੰ ਤਾਸ਼ ਚੱਲਦੀ।
ਪਰਲੇ ਤਾਂ ਸਾਰਾਂ ਪਿੱਛੇ ਲੜੀ ਜਾਂਦੇ ਨੇ, ਉਧਰ ਵੀ ਬੇਗੀ ਵੇਖ ਫੜੀ ਜਾਂਦੇ ਨੇ।
ਸੁੱਖੇ ਗਾਜੀ ਤੋਂ ਗਾਜੀ ਤੋਂ ਸੁਣਾਊਂ ਤੈਨੂੰ ਸ਼ਾਂਤ ਗੋਰੀਏ ਨੀ ਇਹ ਮਿੱਤਰਾਂ ਦਾ।
ਹਾਏ, ਮਿੱਤਰਾਂ ਦਾ ਪਿੰਡ ਸੁਖਾਨੰਦ ਗੋਰੀਏ ਨੀ ਇਹ ਮਿੱਤਰਾਂ ਦਾ।
ਵੇਦੂ ਕੀ ਦੁਕਾਨ ਤੇ ਵੀ ਜਾਣਾ ਗੋਰੀਏ, ਨੀ ਸੁਖਾਨੰਦ ਵਿੱਚ ਲੁਧਿਆਣਾ ਗੋਰੀਏ।
ਔਖੇ ਸੌਖੇ ਦਿੰਦਾ ਏ ਨਿਭਾ ਯਾਰੀਆਂ, ਜਹਾਜ਼ ਦੀਆਂ ਭਾਵੇਂ ਮੰਗਲੀ ਗਰਾਰੀਆਂ।
ਕਰ ਦੂਗਾ ਕਰ ਦੂਗਾ ਉਹ ਵੀ ਪ੍ਰਬੰਧ ਗੋਰੀਏ, ਨੀ ਇਹ ਮਿੱਤਰਾਂ ਦਾ।
ਹਾਏ ਮਿੱਤਰਾਂ ਦਾ ਪਿੰਡ ਸੁਖਾਨੰਦ ਗੋਰੀਏ, ਨੀ ਇਹ ਮਿੱਤਰਾਂ ਦਾ।
ਹਾਂ, ਮਿੱਤਰਾਂ ਦਾ ਪਿੰਡ ਸੁਖਾਨੰਦ
ਨੰਦ ਗੋਰੀਏ, ਨੀ ਇਹ ਮਿੱਤਰਾਂ ਦਾ।
ਨੱਥੂਆ ਤੇ ਵੀਜ਼ਾ ਗਿਣਤੀ ਚੋਂ ਬਾਹਰ ਨੀ, ਗਊਸ਼ਾਲਾ ਬਣੀ ਪਿੰਡ ਦਾ ਸ਼ਿੰਗਾਰ ਨੀ। ਸਟੂਡੀਓ ਸਿੱਧੂ ਦਾ ਕੈਮਰੇ ਆ ਰੈੱਡ ਨੀ,
ਬਿਜਲੀ ਬਥੇਰੀ ਆਪਦਾ ਗਰੱਡ ਨੀ।
ਦੋ ਦੋ ਬੈਂਕਾਂ ਦੋ ਦੋ ਬੈਂਕਾਂ ਏਟੀਐਮ ਵੀ ਬੁਲੰਦ ਗੋਰੀਏ, ਨੀ ਇਹ ਮਿੱਤਰਾਂ ਦਾ।
ਹਾਏ ਮਿੱਤਰਾਂ ਦਾ ਪਿੰਡ ਸੁਖਾਨੰਦ ਗੋਰੀਏ, ਨੀ ਇਹ ਮਿੱਤਰਾਂ ਦਾ।
ਹਾਂ, ਮਿੱਤਰਾਂ ਦਾ ਪਿੰਡ ਸੁਖਾਨੰਦ
ਨੰਦ ਗੋਰੀਏ, ਨੀ ਇਹ ਮਿੱਤਰਾਂ ਦਾ।
ਆ ਲੈ ਅੱਗੇ ਆ ਗਈ ਰਾਜੂ ਕੀ ਦੁਕਾਨ ਨੀ, ਬਿਜਲੀ ਦਾ ਲੋਟ ਕਰਦੇ ਸਮਾਨ ਨੀ।
ਫਰਿੱਜਾਂ ਦੀ ਰਿਪੇਅਰ ਏਸੀ ਲਾਉਣਾ ਜਾਣਦੇ, ਮਾੜਾ ਮੋਟਾ ਲਿਖਣਾ ਤੇ ਗਾਉਣਾ ਜਾਣਦੇ।
ਨੀ ਤੂੰ ਵੇਖ ਲੈ ਵੇਖ ਲੈ ਜੇ ਦਿਲ ਰਜਾਮੰਦ ਗੋਰੀਏ, ਨੀ ਇਹ ਮਿੱਤਰਾਂ ਦਾ।
ਹਾਏ ਮਿੱਤਰਾਂ ਦਾ ਪਿੰਡ ਸੁਖਾਨੰਦ ਗੋਰੀਏ, ਨੀ ਇਹ ਮਿੱਤਰਾਂ ਦਾ। ਮਿੱਤਰਾਂ ਦਾ ਪਿੰਡ ਸੁਖਾਨੰਦ ਗੋਰੀਏ, ਨੀ ਇਹ
ਮਿੱਤਰਾਂ ਦਾ।
ਆਹੋ।